ਸੂਬਾ ਸਰਕਾਰ ਵੱਲੋਂ ਪੀਆਰਟੀਸੀ ਅਤੇ ਪਨਬਸ ਵਿਭਾਗ 'ਚ ਕਿਲੋਮੀਟਰ ਸਕੀਮ ਤਹਿਤ ਬੱਸਾਂ ਲਿਆਉਣ ਲਈ ਟੈਂਡਰ ਜਾਰੀ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਪਨਬਸ ਅਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮ ਬੱਸਾਂ ਦਾ ਚੱਕਾ ਜਾਮ ਕਰ ਹੜਤਾਲ ਤੇ ਚਲੇ ਗਏ ਸਨ, ਜਿਸ ਦੇ ਚਲਦੇ ਮੁਸਾਫਰਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਸੀ ਅਤੇ ਅੱਜ ਤੀਸਰੇ ਦਿਨ ਇਹਨਾਂ ਮੁਲਾਜ਼ਮਾਂ ਵੱਲੋਂ ਬੱਸਾਂ ਦਾ ਚੱਕਾ ਜਾਮ ਕਰ ਹੜਤਾਲ ਜਾਰੀ ਰੱਖੀ ਗਈ ਹੈ ਅਤੇ ਆਪਣੀਆਂ ਮੰਗਾਂ ਤੇ ਅੜੇ ਹੋਏ ਹਨ। ਕਿ ਇਸ ਸੰਬੰਧੀ ਜਦ ਇਹਨਾਂ ਪ੍ਰਦਰਸ਼ਨਕਾਰੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਚੋਣ ਪ੍ਰਚਾਰ ਦੌਰਾਨ ਮੁੱਖ ਮੰਤਰੀ ਨੇ ਕਿਹਾ ਸੀ ਕਿ ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਹੀ ਹਰੀ ਸਿਆਹੀ ਵਾਲੇ ਪੈਨ ਦੇ ਨਾਲ ਕੱਚੇ ਮੁਲਾਜ਼ਮਾਂ ਦੀ ਕਿਸਮਤ ਲਿਖੀ ਜਾਵੇਗੀ, ਪਰ ਅੱਜ ਚਾਰ ਸਾਲ ਦਾ ਸਮਾਂ ਪੂਰਾ ਹੋਣ ਨੂੰ ਹੈ, ਕਿਸੇ ਦਾ ਵੀ ਇਸ ਪਾਸੇ ਧਿਆਨ ਨਹੀਂ ਗਿਆ। ਪਰ ਦੂਜੇ ਪਾਸੇ ਕਿਲੋਮੀਟਰ ਸਕੀਮ ਤਹਿਤ ਵਿਭਾਗ 'ਚ ਬੱਸਾਂ ਪਾ ਸਰਕਾਰ ਵੱਲੋਂ ਮਹਿਕਮੇ ਨੂੰ ਤਬਾਹੀ ਵੱਲ ਲੈ ਕੇ ਜਾਣ ਦੀ ਕੋਸ਼ਿਸ਼ 'ਚ ਲੱਗੀ ਹੋਈ ਹੈ। ਉਹਨਾਂ ਨੇ ਕਿਹਾ ਕਿ ਅਸੀਂ ਪਹਿਲਾਂ ਵੀ ਇਸ ਦਾ ਵਿਰੋਧ ਕੀਤਾ ਸੀ ਅਤੇ ਅਗਾਂਹ ਵੀ ਕਰਦੇ ਰਵਾਂਗੇ ਅਤੇ ਜਦ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਹਨਾਂ ਦਾ ਸੰਘਰਸ਼ ਚੱਲਦਾ ਰਹੇਗਾ।
ਅਠਾਈ ਤਰੀਕ ਤੋਂ ਸਾਡੀ ਜਿਹੜੀ ਉਹ ਹੜਤਾਲ ਚੱਲ ਰਹੀ ਸੀ। ਹੜਤਾਲ ਜਿਹੜੀ ਸਾਡੀ ਸੀ, ਅਸੀਂ ਕੀਤੀ ਨਹੀਂ, ਕਿਉਂਕਿ ਸਾਡਾ ਜਿਹੜਾ ਅ, ਗੱਲਬਾਤ ਸੀ ਉਹ ਚੱਲ ਰਹੀ ਸੀ ਵੀ ਅਸੀਂ ਗੇਟ ਰੈਲੀ ਕਰਨੀ ਸੀ ਅਠਾਈ ਤਰੀਕ ਨੂੰ, ਤੇ ਜੇ ਸਰ ਉਦੋਂ ਸਰਕਾਰ ਨੇ ਟੈਂਡਰ ਖੋਲ੍ਹਣੇ, ਜੇ ਸਰਕਾਰ ਉਹ ਟੈਂਡਰ ਖੋਲ੍ਹਦੀ ਤੇ ਫੇਰ ਅਸੀਂ ਇੱਕ ਵਜੇ ਤੋਂ ਬਾਅਦ ਦੋ ਤਿੰਨ ਵਜੇ ਤੱਕ ਬੱਸ ਸਟੈਂਡ ਬੰਦ ਕਰਨੇ ਸੀ। ਉਹਦਾ ਕਹਿਣ ਦਾ ਭਾਵ ਵੀ ਸਰਕਾਰ ਨੂੰ ਇੰਨਾ ਡਰ ਸੀ ਕਿਲੋਮੀਟਰ ਗੱਡੀਆਂ ਦਾ ਪਾਉਣ ਦਾ, ਸਰਕਾਰ ਜਿਹੜੀ ਸਰਕਾਰ ਦੀਆਂ ਗੱਡੀਆਂ ਪੈਣੀਆਂ ਉਹ ਤੇ ਆਪ ਆਉਂਦੀ ਨਹੀਂ। ਇੰਨਾ ਕੁ ਡਰ ਸੀ ਸਰਕਾਰ ਨੂੰ ਵੀ ਸਾਡੇ ਜਿਹੜੇ ਰਾਤੋਂ ਰਾਤ ਸਾਡੇ ਜਿਹੜੇ ਉਹ ਸਾਥੀ, ਜਿਹੜੇ ਲੀਡਰ ਸਾਹਿਬਾਨ ਜਿਹੜੇ ਚੁੱਕ ਲਏ ਗਏ ਨੇ। ਸੋ ਸਰਕਾਰ ਨੂੰ ਇਹ ਬੇਨਤੀ ਕਰਨ ਤੁਹਾਡੇ ਮਾਧਿਅਮ ਨਾਲ ਚਾਹੁੰਦਾ ਵੀ ਸਾਡੀ ਕੋਈ ਮਨਸ਼ਾ ਨਹੀਂ ਸੀ ਹੜਤਾਲ ਕਰਨ ਦੀ, ਸਰਕਾਰ ਨੇ ਜਾਣਬੁੱਝ ਕੇ ਜਿਹੜੀ ਉਹ ਹੜਤਾਲ ਹੈ ਇਹ ਆਪ ਕਰਵਾਈ ਆ। ਜੇ ਸਾਥੀ ਸਰ- ਸਾ- ਸਰਕਾਰ ਸਾਡੇ ਸਾਥੀ ਨਾ ਚੁੱਕਦੀ ਤੇ ਇਹ ਹੜਤਾਲ ਨਹੀਂ ਸੀ ਹੋਣੀ, ਕੋਈ ਗੱਲਬਾਤ ਨਹੀਂ ਹੋਣੀ। ਸਰਕਾਰ ਨੇ ਜਾਣਬੁੱਝ ਕੇ ਜਿਹੜੀ ਇਹ ਹੜਤਾਲ ਆਪ ਕਰਾਈ ਆ।
ਪਿਛਲੇ ਦਿਨੀ ਸਮਝੌਤੇ ਦੀ ਗੱਲ ਨਿਕਲ ਕੇ ਆਈ, ਉਹ ਕੀ ਨਿਕਲੀ ਗੱਲ?
ਬਿਲਕੁਲ ਜੀ, ਕੱਲ ਸਾਡੀ ਅ, ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨਾਲ ਮੀਟਿੰਗ ਸੀ, ਉਹਦੇ ਵਿੱਚ ਸੱਤ ਘੰਟੇ ਸਾਡੀ ਜਿਹੜੀ ਉਹ ਮੀਟਿੰਗ ਚੱਲੀ ਆ। ਉਹਦੇ ਵਿੱਚ ਇੰਨਾ ਕੁ ਦਬ ਦਬਾਅ ਸੀ, ਸਾਡੇ ਲੀਡਰਾਂ ਨੂੰ ਇੰਨਾ ਕੁ ਪ੍ਰੈਸ਼ਰ ਬਣਾ ਕੇ ਆਪਣੇ ਇਲਾਕੇ 'ਚ ਸੱਦ ਕੇ ਤੇ ਇੰਨਾ ਕੁ ਪ੍ਰੈਸ਼ਰ ਬਣਾ ਕੇ ਜਿਹੜਾ ਉਹ ਦਬ ਦਬਾ ਪਾ ਕੇ, ਤੁਸੀਂ ਇੱਕ ਵੀਡੀਓ ਵੇਖੀ ਹੋਣੀ ਆ, ਉਹਦੇ ਵਿੱਚ ਸਾਡੇ ਜਿਹੜੇ ਸਾਥੀ ਬੋਲ ਰਹੇ ਤੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਨਹੀਂ ਐਦਾਂ ਨਹੀਂ ਐਦਾਂ ਬੋਲਣਾ, ਜਿਹੜੀਆਂ ਕਿਲੋਮੀਟਰ ਗੱਡੀਆਂ ਟੈਂਡਰ ਦੀ ਗੱਲ ਤੁਸੀਂ ਉਹਦੇ ਵਿੱਚ ਕੋਈ ਗੱਲਬਾਤ ਨਹੀਂ ਕਰਨੀ। ਕਿਲੋਮੀਟਰ ਦੀ ਗੱਡੀਆਂ ਤੇ ਅਸੀਂ ਅੱਜ ਵੀ ਬੈਠੇ ਆ, ਕੱਲ ਵੀ ਬੈਠੇ ਆ, ਕਿ ਜਿੱਥੋਂ ਤੱਕ ਸਾਡੇ ਚਾਹ ਚੱਲਦੇ ਆ ਕਿਲੋਮੀਟਰ ਗੱਡੀਆਂ ਦਾ ਅਸੀਂ ਵਿਰੋਧ ਕਰਦੇ ਰਵਾਂਗੇ।
ਕੱਲ ਦੀ ਜਿਹੜੀ ਕੈਬਨਿਟ ਮੀਟਿੰਗ ਜਿਹੜੀ ਸਾਡੀ ਹੋਈ ਆ, ਉਹ ਬਿਲਕੁਲ ਬੇਸਿੱਟਾ ਰਹੀ ਆ। ਉਹਦੇ ਵਿੱਚ ਟਰਾਂਸਪੋਰਟ ਮੰਤਰੀ ਸਾਹਿਬ ਨੇ ਜਬਰੀ ਪ੍ਰੈਸ਼ਰ ਪਾ ਕੇ ਸਾਡੇ ਜਿਹੜੇ ਲੀਡਰ ਉੱਥੇ ਗਏ ਸੀ, ਉਹਨਾਂ ਨੂੰ ਘੁਮਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਵੀ ਸਾਡਾ ਸਮਝੌਤਾ ਹੋ ਗਿਆ, ਪਰ ਸਾਡਾ ਕਿਸੇ ਤਰ੍ਹਾਂ ਦਾ ਕੋਈ ਸਮਝੌਤਾ ਨਹੀਂ ਹੋਇਆ। ਜਿਹੜੇ ਸਾਡੇ ਵੀਰਾਂ ਦੇ ਤਿੰਨ ਸੌ ਸੱਤ ਦੇ ਮੁਕੱਦਮੇ ਦਰਜ ਕੀਤੇ ਨੇ, ਸੱਤ ਸੌ ਇਕਵੰਜਾ ਦੇ ਮੁਕੱਦਮੇ ਦਰਜ ਕੀਤੇ ਨੇ, ਜਦੋਂ ਤੱਕ ਉਹ ਮੁਕੱਦਮੇ ਰੱਦ ਨਹੀਂ ਹੁੰਦੇ, ਕਿਲੋਮੀਟਰ ਗੱਡੀਆਂ ਦਾ ਟੈਂਡਰ ਰੱਦ ਨਹੀਂ ਹੁੰਦਾ, ਸਾਡਾ ਇਹ ਜਿਹੜਾ ਚੱਲਦਾ ਰਹੇਗਾ ਪ੍ਰੋਟੈਸਟ। ਬਾਕੀ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਆ ਵੀ ਪੰਜਾਬ ਸਰਕਾਰ ਜਿਹੜੀ ਆਪ ਧਰਨਿਆਂ ਤੋਂ ਨਿਕਲੀ ਆ ਤੇ ਅੱਜ ਧਰਨਿਆਂ ਮੁਜ਼ਾਹਰਿਆਂ ਤੋਂ ਡਰਦੀ ਪਈ ਆ, ਉਹਨਾਂ ਧਰਨਾਕਾਰੀਆਂ ਤੇ ਇਹ ਨਜਾਇਜ਼ ਪਰਚੇ ਪਾਉਣ ਡਈ ਆ। ਇੱਕ ਸਾਡਾ ਹਿਊਮਨ ਰਾਈਟ ਆ, ਸਾਡਾ ਮੌਲਿਕ ਅਧਿਕਾਰ ਆ ਵੀ ਅਸੀਂ ਪ੍ਰੋਟੈਸਟ ਕਰ ਸਕਦੇ ਹਾਂ, ਸਾਡਾ ਪੀਸਫੁਲੀ ਪ੍ਰੋਟੈਸਟ। ਸਾਡੇ ਜਿਹੜੇ ਬੰਦਿਆਂ ਦੇ ਪਰਚੇ ਕਰਕੇ ਸਾਨੂੰ ਉਸਕਾ ਰਹੀ ਹੈ ਸਰਕਾਰ ਵੀ ਅਸੀਂ ਕੋਈ ਕਦਮ ਗਲਤ ਕਦਮ ਚੁੱਕੀਏ। ਇਸ ਕਰਕੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਨਾ ਹੀ ਡਰਨ ਵਾਲੇ ਹਾਂ ਤੇ ਨਾ ਹੀ ਡੋਲਣ ਵਾਲੇ ਹਾਂ। ਸਾਡਾ ਜਿਹੜਾ ਸੰਘਰਸ਼ ਹੈ ਲੰਬਾ ਚੱਲੇਗਾ ਜਦੋਂ ਤੱਕ ਸਾਡੀਆਂ ਜਿਹੜੀਆਂ ਹੱਕੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਇਸ ਕਰਕੇ ਮੈਂ ਇਸ ਕ੍ਰਾਂਤੀਕਾਰੀਆਂ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਅਸਲੀ ਕ੍ਰਾਂਤੀਕਾਰੀਆਂ ਨੂੰ ਨਾ ਜਗਾਓ। ਜੇ ਦੁਨੀਆ ਜਾਗ ਗਈ ਤੇ ਤੁਹਾਡਾ ਜਿਹੜਾ ਜੀਣਾ ਮੁਸ਼ਕਲ ਕਰ ਦੇਗੀ, ਸਰਕਾਰ ਨੂੰ ਇਹ ਸੱਤਾ ਤੋਂ ਬਾਹਰ ਕਰਨਗੇ। ਇਸ ਕਰਕੇ ਸਰਕਾਰ ਨੂੰ ਚਾਹੀਦਾ ਵੀ ਇਹ ਗਲਤ ਕਦਮ ਨਾ ਚੁੱਕੇ ਜਿਹਦੇ ਕਰਕੇ ਤੁਸੀਂ ਸੱਤਾ ਤੋਂ ਬਾਹਰ ਹੋ ਜਾਓਗੇ। ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿੰਨੀ ਦੇਰ ਤੱਕ ਸਾਡੀ ਜਿਹੜੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਪ੍ਰੋਟੈਸਟ ਚੱਲਦਾ ਰਹੇਗਾ ਜੀ। ਧੰਨਵਾਦ।
ਲਗਾਤਾਰ ਸਰਕਾਰ।